ਨਾ ਦਵਾਈ ਆਉਣ ਦੇ ਰਹੇ ਨੇ, ਦਵਾਈ ਦਾ ਪੱਕਾ ਇੱਕੇ ਬਹਾਨਾ ਰੱਖਿਆ, ਥੱਲੇ ਲਾਓ, ਟੈਸਟ ਕਰਾਓ ਜੀ, ਗਲਤ ਦਵਾਈ ਦੇਤੀ, ਆਹ ਹੋ ਜੂ, ਬਾਹ ਹੋ ਜੂ।
ਚਲੋ ਮਾਲਕ ਮਿਹਰ ਕਰੇ, ਸਿਹਤ ਦਾ ਖਿਆਲ ਰੱਖੋ। ਮੈਂ ਤਾਂ ਕਹੂੰਗਾ ਕਿ ਪੰਥ ਦੇ ਵਿੱਚ ਕੋਈ ਡਾਕਟਰ ਹੈਗਾ, ਤੁਹਾਨੂੰ ਉੱਪਰ ਜਾ ਕੇ ਦਵਾਈ ਦੇ ਕੇ ਆਵੇ।
ਸਵੇਰ ਦਾ ਫੋਨ ਕਰ ਰਿਹਾ ਵੀ ਯਾਰ ਘੱਟ ਤੋਂ ਘੱਟ ਮੈਨੂੰ ਚਾਹ ਭੇਜ ਦਿਓ, ਪਾਣੀ ਪੀਣ ਨੂੰ ਜੀ ਨਹੀਂ ਕਰ ਰਿਹਾ ਮੇਰਾ। ਬੁਖਾਰ ਕਰਕੇ ਮੇਰਾ ਇਹ ਜੀ ਕਰਦਾ ਥੋੜੀ ਜਿਹੀ ਮੈਂ ਗਰਮ ਗਰਮ ਚਾਹ ਪੀਵਾਂ। ਠੰਡ ਨੇ ਬਹੁਤ ਬੁਰਾ ਹਾਲ ਕਰ ਰੱਖਿਆ, ਨਾ ਕੋਈ ਚਾਹ ਨਾ ਕੋਈ ਦਵਾਈ। ਦੇਖੋ ਬਾਈ ਜੀ, ਇਹ ਮੇਰੇ ਗੁਰੂ ਦੇ ਪਿਆਰ ਦੇ ਹੰਝੂ ਨੇ। ਜਦੋਂ ਮੈਂ ਮੇਰੇ ਮਾਲਕ ਨੂੰ ਯਾਦ ਕਰਦਾ ਨਾ, ਉਦੋਂ ਮੈਥੋਂ ਆਪਣਾ ਆਪ ਸਾਹਮਣੇ ਨਹੀਂ ਆਉਂਦਾ ਹੈਗਾ। ਉੱਥੇ ਮੈਂ ਜਾ ਕੇ ਉਸ ਬਾਜਾਂ ਵਾਲੇ ਪਿਤਾ ਨੂੰ ਕਹਿਣ ਜੋਗਾ ਤਾਂ ਹੋ ਜਾਊਗਾ ਨਾ, ਸੱਚੇ ਪਾਤਸ਼ਾਹ ਜੀ ਮੈਂ ਜ਼ੋਰ ਲਾਇਆ ਪਰ ਨਮਰਦ ਬਣੇ ਪਏ ਆ ਸਾਰੇ, ਸਿੱਖ ਨਹੀਂ ਹੈਗੇ ਪਿਤਾ ਜੀ। ਜੇ ਮੈਂ ਅੱਜ ਇੱਥੋਂ ਕਹਾਂ ਵੀ ਹਾਏ ਮੈਂ ਤਾਂ ਮਰ ਗਿਆ ਜੀ, ਮੈਨੂੰ ਲਾਹ ਲਓ ਛੇਤੀ, ਮੈਨੂੰ ਤਾਂ ਬੁਖਾਰ ਹੋ ਗਿਆ, ਮੈਨੂੰ ਆਹ ਹੋ ਗਿਆ, ਮੈਨੂੰ ਬਾਹ ਹੋ ਗਿਆ, ਫੇਰ ਮੈਂ ਕਾਹਦਾ ਸਿੱਖ ਆਂ? ਨਹੀਂ ਆਉਣ ਦਿੰਦੇ ਦਵਾਈ, ਨਾ ਆਉਣ ਦੇਣ, ਲਾ ਲੈਣਾ ਆਪਦਾ ਜ਼ੋਰ। ਮੈਂ ਤਾਂ ਕਹਿ ਨਹੀਂ ਰਿਹਾ ਕਿਸੇ ਨੂੰ ਮੈਨੂੰ ਬਚਾਓ, ਮਰਨ ਦਿਓ ਮੈਨੂੰ। ਮਰਨ ਤੋਂ ਬਾਅਦ ਤਾਂ ਦੇਹ ਨੂੰ ਤਾਂ ਸਾਂਭ ਸਕਦੇ ਹੋ ਨਾ, ਦੇਹ ਨੂੰ ਸਾਂਭ ਲਿਓ। ਇਹ ਜੇਲ੍ਹ ਰੂਪੀ ਟਾਵਰ ਹੈ, ਕਿਤੇ ਕਿਸੇ ਨੂੰ ਇਹ ਸ਼ੱਕ ਹੋਵੇ ਵੀ ਇਹ ਓਪਨਲੀ ਬੈਠੇ। 20 ਕਮਾਂਡੋ ਵਾਲੇ ਬਿਠਾ ਰੱਖੇ ਨੇ ਅਗਲੇ ਨੇ ਥੱਲੇ, ਵੀ ਜੇ ਮੇਰਾ ਖੂਨ ਡੁੱਲੂਗਾ ਤਾਂ ਮੈਂ ਵੀ ਕੌਮ ਨੂੰ ਜਗਾ ਕੇ ਜਾਊਂਗਾ। ਐਡੇ ਨਮਰਦ ਨਹੀਂ ਹੈਗੇ ਆਪਣੇ ਕੌਮ ਦੇ ਲੋਕ। ਉਹ ਜਾਗਣਗੇ, ਮਰੇ ਤੋਂ ਬਾਅਦ ਜਾਗਣਗੇ, ਮੈਨੂੰ ਪਤਾ ਹੈ। ਉਹ ਜਿਉਂਦੇ ਤੇ ਨਹੀਂ ਵਿਸ਼ਵਾਸ ਕਰਦੇ, ਕੋਈ ਨਾ ਮਰੇ ਤੋਂ ਕਰ ਲਿਓ ਯਾਰ, ਮੇਰੀ ਦੇਹ ਦਾ ਫਾਇਦਾ ਲੈ ਲਿਓ, ਓਨਾ ਚਿਰ ਮੈਨੂੰ ਫੂਕਿਓ ਨਾ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ। ਤੇ ਜਿਉਂਦੇ ਦੀ ਮੇਰੀ ਇੱਕ ਮੰਗ ਹੈ, ਮਰੇ ਦੀਆਂ ਮੇਰੀਆਂ ਤਿੰਨ ਮੰਗਾਂ ਨੇ। ਜਗਮੀਤ ਬਾਈ, ਇਹ ਧਿਆਨ ਦੇ ਵਿੱਚ ਵੀਰ ਬਣ ਕੇ ਰੱਖਿਓ। ਸਭ ਤੋਂ ਪਹਿਲੀ ਮੰਗ ਹੈ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਕਰਾਉਣਾ। ਅਗਲੀ ਮੰਗ ਹੈ ਹਰਮੰਦਰ ਸਾਹਿਬ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣਾ। ਓਨਾ ਚਿਰ ਨਾ ਮੇਰੀ ਦੇਹ ਨੂੰ ਅੱਗ ਲਾਇਓ, ਜੇ ਕੀੜੇ ਪੈ ਜਾਣ ਪਰਵਾਹ ਨਾ ਮੰਨਿਓ। ਇਹ ਮੇਰੇ ਹੰਝੂ ਨਿਕਲਦੇ ਨੇ ਜਿਹੜੇ ਗੁਰੂ ਦੇ ਪਿਆਰ 'ਚ ਨਿਕਲਦੇ ਨੇ, ਪਰ ਮੈਂ ਮੌਤ ਤੋਂ ਡਰਨ ਵਾਲਾ ਨਹੀਂ ਹੈਗਾ। ਐਸੀ ਤੈਸੀ ਮੌਤ ਦੀ ਮੈਨੂੰ ਡਰਾ ਦੇ। ਇਹ ਨਹੀਂ ਕਿਹਾ ਸੀ ਗੁਰੂ ਨੇ ਵੀ ਤੁਸੀਂ ਗੁਰੂ ਘਰਾਂ ਦੇ ਵਿੱਚ ਸੱਪ ਬਣ ਕੇ ਬਹਿ ਜਾਓ ਕੁੰਡਲ ਮਾਰ ਕੇ। ਇਹ ਕਿਹਾ ਸੀ ਵੀ ਇਹ ਗੁਰੂ ਦੀ ਬੇਅਦਬੀ ਹੁੰਦੀ ਹੈ ਤਾਂ ਮੈਦਾਨ ਦੇ ਵਿੱਚ ਉਤਰੋ। ਉਹ ਦੁਸ਼ਟੋ ਜਿਹੜੇ ਬੈਠੇ ਨੇ ਅੱਜ ਵੀ, ਜਿਹੜੇ ਆਪਦੇ ਆਪ ਨੂੰ ਸੰਤ ਜਰਨੈਲ ਕਹਾਉਂਦੇ ਨੇ, ਜਿਹੜੇ ਆਪਦੇ ਆਪ ਨੂੰ ਕਹਾਉਂਦੇ ਨੇ ਵੀ ਅਸੀਂ ਟਕਸਾਲਾਂ ਦੇ ਮੁਖੀ ਆਂ, ਉਹ ਦੁਸ਼ਟੋ ਤੁਹਾਡੇ ਕੀੜੇ ਚੱਲਣਗੇ ਜੇ ਨਾ ਚੱਲੇ ਤਾਂ ਕਿਉਂ?
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਪੂਰੇ 38 ਦਿਨ ਹੋ ਚੁੱਕੇ ਨੇ ਕਿ ਇੱਕ ਸਿੰਘ ਜਿਹੜਾ ਹੈ 400 ਫੁੱਟਾ ਉੱਚਾ ਟਾਵਰ ਦੇ ਉੱਤੇ ਬੈਠਾ ਹੋਇਆ ਹੈ। ਪਿਛਲੇ ਦਿਨੀਂ ਉਹਨਾਂ ਦੀਆਂ ਵੀਡੀਓ ਅਸੀਂ ਵੀ ਕੀਤੀਆਂ, ਲੋਕਾਂ ਦਾ ਉਹਨੂੰ ਪਿਆਰ ਵੀ ਮਿਲਿਆ ਕਿ ਲੋਕ ਚਾਹੁੰਦੇ ਨੇ ਕਿ ਇਹ ਬੇਅਦਬੀ ਦਾ ਹੱਲ ਜਿਹੜਾ ਪੱਕੇ ਤੌਰ ਤੇ ਹੋਵੇ, ਚਾਹੇ ਕਿਸੇ ਵੀ ਧਰਮ ਦੀ ਬੇਅਦਬੀ ਹੋਵੇ ਤੇ ਬੇਅਦਬੀ ਨਹੀਂ ਹੋਣੀ ਚਾਹੀਦੀ, ਦੇਸ਼ 'ਚ ਹੋਵੇ, ਵਿਦੇਸ਼ 'ਚ ਹੋਵੇ, ਪੰਜਾਬ 'ਚ ਤਾਂ ਖਾਸ ਕਰਕੇ। ਪਰ ਉਸ ਚੀਜ਼ ਦਾ ਹੱਲ ਕੱਢਣ ਲਈ ਜਦੋਂ ਇੱਕ ਰਿਟਾਇਰ ਫੌਜੀ ਗੁਰਜੀਤ ਸਿੰਘ ਟਾਵਰ ਦੇ ਉੱਤੇ ਬੈਠ ਜਾਂਦਾ ਹੈ ਤੇ ਉਸ ਦੇ ਵੱਲੋਂ ਇੱਕ ਚੈਲੰਜ ਕੀਤਾ ਜਾਂਦਾ ਹੈ ਕਿ ਜੇਕਰ ਇਹਦਾ ਕਾਨੂੰਨ ਨਾ ਬਣਿਆ ਤੇ ਮੈਂ ਜਿਹੜੀ ਆ ਸ਼ਹਾਦਤ ਦੇ ਦੇਵਾਂਗਾ। ਉਸ ਤੋਂ ਬਾਅਦ ਪੰਜ ਪਿਆਰੇ ਸ਼ਮੂਲੀਅਤ ਕਰਦੇ ਨੇ, ਪੰਜ ਸਿੰਘ ਸਾਹਿਬਾਨ ਸੌਰੀ ਸ਼ਮੂਲੀਅਤ ਕਰਦੇ ਨੇ ਤੇ ਉਹਦੇ ਜਿਹੜੇ ਹੁਕਮ ਮੰਨ ਕੇ, ਪੰਜ ਸਿੰਘਾਂ ਦਾ ਹੁਕਮ ਮੰਨ ਕੇ ਉਸ ਤੋਂ ਬਾਅਦ ਜਿਹੜਾ ਹੈ ਉਸ ਨੂੰ ਫੈਸਲੇ ਨੂੰ ਥੋੜਾ ਟਾਲ ਕੇ ਲੰਮਾ ਲੈ ਕੇ ਜਾਇਆ ਜਾਂਦਾ ਹੈ ਕਿ ਜਿੰਨਾ ਚਿਰ ਬੇਅਦਬੀਆਂ ਦਾ ਹੱਲ ਨਹੀਂ ਹੁੰਦਾ ਤੇ ਮੈਂ ਥੱਲੇ ਨਹੀਂ ਆਉਂਦਾ। ਹੁਣ ਉੱਪਰ ਦੀ ਸਥਿਤੀ ਕੀ ਹੈ? ਪੰਜਾਬ ਦੇ ਵਿੱਚ ਪੂਰੀ ਠੰਡ ਹੋ ਚੁੱਕੀ ਆ। ਹਰੇਕ ਬੰਦਾ ਅੱਜ ਕੱਲ ਕੀ ਹੈ ਕਿ ਕੰਬਲ ਨੱਪ ਕੇ ਸੌਂਦਾ ਹੈ, ਚਾਹੁੰਦਾ ਹੈ ਕਿ ਮੈਂ ਹੀਟਰ ਦੇ ਅੱਗੇ ਬੈਠਾ ਹੋਵਾਂ, ਦਿਨੇ ਧੁੱਪ ਵੀ ਮਿਲੇ ਹਲਕੀ ਫੁਲਕੀ ਜੀ ਤੇ ਪਰ ਮੇਰੇ ਲੀੜੇ ਕੱਪੜੇ ਜਿਹੜੇ ਆ ਮੋਟੇ ਹੋਣੇ ਚਾਹੀਦੇ, ਕਿਤੇ ਮੈਨੂੰ ਠੰਡ ਨਾ ਲੱਗ ਜੇ। ਇਹ ਜਿਹੜੀ ਧਰਤੀ ਦੀ ਸਥਿਤੀ ਆ, ਪਰ 400 ਫੁੱਟ ਉੱਚੀ ਸਥਿਤੀ ਕੀ ਆ, ਠੰਡ ਕਿੰਨੀ ਜ਼ਿਆਦਾ ਹੈ, ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ ਕਿ ਜੇ ਕਹਿ ਲਵਾਂ ਮੈਂ ਕਿ ਕੋਠੇ ਦੇ ਉੱਤੇ ਮੰਜਾ ਡਾਹ ਕੇ ਪੈਣਾ ਪੈ ਜੇ ਤੇ ਤੁਸੀਂ ਕੀ ਪੈਣ ਲਈ ਤਿਆਰ ਹੋ? ਪਰ ਉਹ ਤਾਂ 400 ਫੁੱਟ ਉੱਚਾ ਬੈਠਾ ਹੋਇਆ। ਅੱਜ ਉਹਦੀ ਜਿਹੜੀ ਆ ਮੇਨ ਗੱਲ ਜਿੱਥੇ ਮੈਂ ਕਹਿੰਦਾ ਸਿਹਤ ਵਿਗੜ ਗਈ ਹੈ। ਸਿਹਤ ਵਿਗੜਨ ਦਾ ਕਾਰਨ ਸਿੱਧੇ ਤੌਰ ਤੇ ਠੰਡ ਹੈ। ਸਿਹਤ ਵਿਗੜਨ ਤੋਂ ਬਾਅਦ ਉਸ ਦਾ ਜਿਹੜਾ ਇਲਾਜ ਨਹੀਂ ਹੋ ਪਾ ਰਿਹਾ, ਇਸ ਦੇ ਸੰਬੰਧੀ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਫੌਜੀ ਗੁਰਜੀਤ ਸਿੰਘ, ਜਿਹੜੇ ਨੇ 400 ਫੁੱਟਾ ਉੱਚਾ ਟਾਵਰ ਦੇ ਉੱਤੇ ਮੋਰਚਾ ਲਾ ਕੇ ਬੈਠੇ ਹੋਏ ਨੇ। ਕਹਿ ਲਈਏ ਕਿ ਧਰਤੀ ਤੋਂ ਵੀ ਟੱਚ ਟੁੱਟਿਆ ਹੋਇਆ ਤੇ ਅਸਮਾਨ ਤੋਂ ਵੀ ਜਿਹੜਾ ਟੱਚ ਟੁੱਟਿਆ ਹੋਇਆ। ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਥੋੜੀ ਆਵਾਜ਼ ਘੱਟ ਆ ਰਹੀ, ਕੋਸ਼ਿਸ਼ ਕਰਿਓ ਕਿ ਥੋੜੀ ਜਿਹੀ ਉੱਚੀ ਰੱਖਣ ਦੀ। ਤੇ ਇੱਕ ਸਿਹਤਾਂ ਦਾ ਦੱਸੋ ਕਿ ਸਿਹਤ ਢਿੱਲੀ ਕਰਕੇ ਆਵਾਜ਼ ਢਿੱਲੀ ਆ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਸਿਹਤ ਢਿੱਲੀ ਆ ਜੀ?
ਹਾਂ ਭਰਾ, ਅੱਜ ਤੀਜਾ ਦਿਨ ਹੋ ਗਿਆ ਬੁਖਾਰ ਹੁੰਦੇ ਨੂੰ।
ਦਵਾਈ ਨਹੀਂ ਲਈ ਜੀ?
ਦਵਾਈ ਥੱਲੋਂ ਆਉਣੇ ਨਹੀਂ ਦਿੰਦੇ ਹੈਗੇ।
ਕੀ ਆਂਦੇ?
ਕਰਾਓ ਇਹਨੂੰ, ਡਾਕਟਰ ਨੂੰ ਦਿਖਾਓ ਇਹਨੂੰ, ਥੱਲੇ ਲਾਓ।
ਅੱਛਾ,
ਚੱਲ ਰਿਹਾ ਭਰਾ। ਹੋਰ
ਜਿਹੜੀ ਆਵਾਜ਼ ਤੋਂ ਐਂ ਲੱਗ ਰਿਹਾ ਕਿ ਸਿਹਤ ਜ਼ਿਆਦਾ ਢਿੱਲੀ ਹੈਗੀ ਆ, ਠੰਡ ਲੱਗ ਗਈ ਆ?
ਠੰਡ ਲੱਗੀ ਹੈ, ਬਾਕੀ ਛਾਤੀ ਦਰਦ ਹੈ, ਸਿਰ ਬਹੁਤ ਜ਼ਿਆਦਾ ਦਰਦ ਹੈ, ਕੰਨ 'ਚ ਦਰਦ ਹੈ।
ਅੱਛਾ।
ਬਸ ਹੁਣ ਤਾਂ ਬਸ ਮੌਜ ਹੈ ਮਾਲਕ ਦੀ, ਬੈਠੇ ਹਾਂ ਬਸ।
ਨਹੀਂ, ਉਹਦਾ ਕੋਈ ਦਵਾਈ ਦੱਪੇ ਦਾ ਕੋਈ ਹੱਲ ਨਹੀਂ ਨਿਕਲਦਾਗਾ?
ਦਵਾਈ ਆਵੇ ਫਿਰ ਤਾਂ ਭਰਾਵਾ ਠੀਕ ਹੈ, ਹੁਣ ਬਿਨਾਂ ਦਵਾਈ ਤੋਂ ਸਰੀਰ ਇਹ ਮਿੱਟੀ ਹੈ, ਸਰੀਰ ਇਹਨੇ ਤਾਂ
ਹਾਂਜੀ,
ਇਹਨੇ ਤਾਂ ਆਪਦਾ ਦਿਖਾਉਣਾ। ਇਹ ਸਰੀਰ ਮਿੱਟੀ ਹੈ ਭਰਾਵਾ, ਇਹਨੇ ਤਾਂ ਆਪਦਾ ਦਿਖਾਉਣਾ ਹੀ ਹੈ।
ਹਾਂ,
ਇਹਨੇ ਸਭ ਕੁਝ ਹੀ ਹੋਣਾ।
ਠੀਕ ਹੈ, ਉਹ ਮੈਂ ਚੱਕ ਥੱਲੇ ਕਰ। ਠੀਕ ਹੈ, ਹੁਣ ਮੇਨ ਗੱਲ ਹੱਲ ਨਹੀਂ ਨਿਕਲ ਰਿਹਾ ਕਿਸੇ ਵੀ ਤਰੀਕੇ ਦੇ ਨਾਲ। ਕੀ ਆਪਣੇ ਉੱਥੇ ਜਿਹੜੇ ਬੈਠੇ ਹੋਏ ਖਾਲਸਾ ਪੰਥ ਕੀ ਕਹਿ ਰਿਹਾ, ਕੀ ਚਾਹੁੰਦਾ ਇਹਨੇ?
ਖਾਲਸਾ ਪੰਥ ਮਰਨ ਦੀ ਉਡੀਕ ਕਰ ਰਿਹਾ ਹੈ।
ਕੋਈ ਗੱਲ ਨਹੀਂ, 2-4 ਦਿਨਾਂ ਤੱਕ ਕਰ ਜਾਂਗੇ ਚੜਾਈ, ਜੇ ਇਹੀ ਹਾਲਾਤ ਰਹੇ ਫਿਰ ਆ ਜਾਣਗੇ ਕੋਈ।
ਕੱਲ ਇੱਕ ਇਕੱਠ ਸੀਗਾ ਐਤਵਾਰ ਦਾ, ਉੱਥੇ ਬਹੁਤ ਵੱਡਾ ਸੰਗਤ ਪਹੁੰਚੀ।
ਹਾਂਜੀ ਹਾਂਜੀ
ਸੰਗਤ ਪਹੁੰਚੀ ਉੱਥੇ ਜੀ?
ਜੀ ਬਾਈ ਜੀ, ਕੁਛ ਹਾਂ ਜੀ ਹਾਂ, 1000-1200 ਸੰਗਤ ਪਹੁੰਚੀ ਹੈ ਭਰਾ ਕੱਲ।
ਅੱਛਾ, ਪ੍ਰਸ਼ਾਸਨ ਕੀ ਕਹਿੰਦਾ?
ਪਰ ਮੇਨ ਗੱਲ ਹੈ, ਪ੍ਰਸ਼ਾਸਨ ਤਾਂ ਚੂੰਬ ਨਹੀਂ ਕਰ ਰਿਹਾ ਬਾਈ ਜੀ।
ਹਾਂ।
ਉਹਨਾਂ ਨੂੰ ਪਤਾ ਹੈ ਵੀ ਕੌਮ ਸੁੱਤੀ ਪਈ ਹੈ, ਕੌਮ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਹੀ ਨਹੀਂ ਹੈਗਾ, ਇਹ ਤਾਂ ਕਰਕੇ ਇਹਨਾਂ ਨੂੰ ਕੀ ਲੋੜ ਹੈ ਕਾਨੂੰਨ ਬਣਾਉਣ ਦੀ? ਇਹਦਾ ਬੇਅਦਬੀਆਂ ਹੋਰ ਕਰਾਉਣਗੇ ਭੈੜੇ ਭੈੜੇ ਤਰੀਕੇ ਨਾਲ, ਕਿਉਂਕਿ ਆਪਣੇ ਸਿੱਖ ਗੁਰੂ ਨੂੰ ਭੁੱਲ ਚੁੱਕੇ, ਦੇਹਾਂ ਪੂਜਣ ਜੋਗੇ ਰਹਿ ਗਏ।
ਹੂੰ
ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਮਤਲਬ ਨਹੀਂ ਹੈਗਾ ਵੀਰੇ, ਇਹ ਤਾਂ ਬਸ ਖਤਮ ਹੈ ਕਹਾਣੀ।
ਹੂੰ
ਮੈਨੂੰ ਨਹੀਂ ਲੱਗਦਾ ਹੈਗਾ ਵੀ ਹਾਂ ਇਹ ਕੌਮ ਸਿੱਖ ਕਹਾਉਣ ਦੇ ਹੁਣ ਲਾਇਕ ਰਹਿਣਗੇ ਇਹ ਲੋਕ। ਹਾਲਾਤ ਬਹੁਤ ਮਾੜੇ ਹੁੰਦੇ ਜਾ ਰਹੇ ਨੇ ਦਿਨੋਂ ਦਿਨ।
ਹੂੰ
ਹਰ ਇੱਕ ਬੰਦੇ ਤੇ ਸ਼ੱਕ ਕਰਨਾ ਵੀ ਇਹ ਵਿਕੂਗਾ ਜੀ, ਇਹ ਇੰਨੇ ਦਿਨਾਂ ਦੇ ਵਿੱਚ ਤਾਂ ਯਾਰ ਸਾਰੇ ਹੀ ਨਿਚੋੜ ਨਿਕਲ ਜਾਂਦਾ। ਵਿਕਣ ਵਾਲਾ ਵਿਕ ਵੀ ਜਾਂਦਾ, ਉਤਰਨ ਵਾਲਾ ਉਤਰ ਵੀ ਜਾਂਦਾ, ਐ ਸਾਰਾ ਕੁਝ ਹੀ ਹੋ ਜਾਂਦਾ ਹੈ। ਹੁਣ ਤਾਂ ਬਸ ਮੈਂ ਤਾਂ ਮਾਲਕ ਅੱਗੇ ਇਹੀ ਬੇਨਤੀ ਕਰਦਾ ਵੀ ਦਾਤਾ ਜੀ, ਕੀ ਪਤਾ ਇਹ ਮੇਰੇ ਮਰੇ ਤੋਂ ਹੀ ਜਾਗ ਪੈਣਾ, ਮੈਨੂੰ ਛੇਤੀ ਲੈ ਜਾਓ, ਨਾ ਮੈਨੂੰ ਮਰਨ ਦੇ ਰਹੇ ਨੇ। ਮੈਂ ਤਾਂ ਆਹ ਦੇਖ ਭਰਾ ਤੈਨੂੰ ਦਿਖਾਉਣਾ, ਮੈਂ ਤਾਂ ਇੱਕ ਸੌਖਾ ਜਿਹਾ 2 ਮਿੰਟ ਦਾ ਇਲਾਜ ਲੱਭਿਆ ਸੀ ਵੀ ਤਿਲ ਤਿਲ ਕੇ ਮਰਨ ਨਾਲੋਂ ਨਾ ਇੱਕ ਵਾਰ ਚ ਮਰਨਾ ਠੀਕ ਆ। ਦੇਖ ਇੱਥੇ ਲਾਉਣਾ ਤੇ ਬਸ ਘੋੜਾ ਹੀ ਦੱਬਣਾ, ਮੈਂ ਤਾਂ 1 ਮਿੰਟ ਦੇ ਵਿੱਚ ਉਸ ਮਾਲਕ ਦੇ ਚਰਨਾਂ 'ਚ ਪਹੁੰਚ ਜਾਂਦਾ। ਪਰ ਹੁਣ ਕਰੀਏ ਕੀ, ਕਹਿੰਦੇ ਸਿੱਖ ਪੰਥ ਦੇ ਵਿੱਚ ਮਨਜ਼ੂਰ ਨਹੀਂ ਹੈਗਾ। ਹੁਣ ਯਾਰ ਨਾ ਮਰਨ ਦਿੰਦੇ ਨੇ, ਨਾ ਜਿਉਣ ਦਿੰਦੇ ਨੇ, ਨਾ ਸਾਥ ਦਿੰਦੇ ਨੇ। ਸ਼ੱਕ ਦਾ ਘੇਰਾ ਹਰ ਟਾਈਮ ਕਾਇਮ ਹੈ, ਵਿਸ਼ਵਾਸ ਕੋਈ ਕਰਦਾ ਨਹੀਂ। ਕੀ ਕਰਾਂਗੇ ਯਾਰ, ਛੱਡੋ, ਜੋ ਹੁਣ ਮਾਲਕ ਨੂੰ ਮਨਜ਼ੂਰ ਹੈ ਉਹ ਹੋ ਜਾਣਾ ਹੈ। ਛੇਤੀ ਮੈਨੂੰ ਲੈ ਜਾਣ ਬਸ ਇਸ ਧਰਤੀ ਤੋਂ। ਮੈਂ ਵੀ ਬਹੁਤ ਔਖਾ ਭਰਾਵਾ, ਮੈਂ ਅੰਦਰੋਂ ਭਰਿਆ ਪਿਆ, ਮੈਂ ਦੱਸ ਨਹੀਂ ਸਕਦਾ ਜਗਮੀਤ ਭਰਾ। ਰੋਣਾ ਵੀ ਆਉਂਦਾ ਹੈ, ਆਪਣੇ ਆਪ ਨੂੰ ਅੰਦਰੋਂ ਚੁੱਪ ਵੀ ਕਰਾਉਣਾ ਵੀ ਨਹੀਂ, ਆਪਾਂ ਚੜ੍ਹਦੀ ਕਲਾ 'ਚ ਰਹਿਣਾ ਹੈ। ਮੈਂ ਬਚਨ ਕਰਿਆ ਸੀ ਕੌਮ ਨਾਲ ਵੀ ਮੈਂ ਚੜ੍ਹਦੀ ਕਲਾ 'ਚ ਰਹੂੰਗਾ ਮਰਦੇ ਦਮ ਤੱਕ, ਮੈਂ ਮਰਦੇ ਦਮ ਤੱਕ ਚੜ੍ਹਦੀ ਕਲਾ 'ਚ ਹੀ ਰਹੂੰਗਾ। ਮੈਂ ਕਿਸੇ ਅੱਗੇ ਹੁਣ ਲੇਲੜੀਆਂ ਨਹੀਂ ਕੱਢਣੀਆਂ ਵੀ ਹਾਂ ਆਜੋ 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 ਆਜੋ। ਉਹ ਯਾਰ ਤੁਸੀਂ ਘਰਾਂ 'ਚ ਮੌਜਾਂ ਮਾਰੋ, ਕੋਈ ਨਹੀਂ, ਠੰਡ ਬਹੁਤ ਹੈ, ਉਹੀ ਨਾ ਠੰਡ ਲਵਾ ਲਿਓ, ਠੀਕ ਹੈ। ਆਪਦੇ ਘਰਾਂ 'ਚ ਰਹੋ ਮੇਰੇ ਵੀਰ, ਆਪਦੇ ਬੱਚਿਆਂ ਨੂੰ ਸਾਂਭ ਕੇ ਰੱਖੋ, ਕਿਤੇ ਉਹਨਾਂ ਨੂੰ ਠੰਡ ਠੁੰਡ ਲੱਗ ਜੇ।
ਮੈਂ ਤਾਂ ਆਪ ਮਰਨਾ, ਮੈਂ ਕਿਸੇ ਦੇ ਪੁੱਤ ਨਹੀਂ ਮਰਵਾਉਣੇ। ਮੈਂ ਜੇ ਕਿਸੇ ਦੇ ਪੁੱਤ ਮਰਵਾਉਣੇ ਹੁੰਦੇ ਮੈਂ ਇੱਥੇ ਨਾ ਬਹਿੰਦਾ, ਤਾਂ ਮੈਂ ਦੂਜਿਆਂ ਵਾਂਗੂ ਕੋਈ ਨਾ ਕੋਈ ਡਰਾਮਾ ਕਰਦਾ।
ਹੂੰ
ਠੀਕ ਹੈ, ਲੋਕਾਂ ਦੇ ਪੁੱਤ ਮਰਵਾ ਕੇ ਆਪ ਵਾਹ ਵਾਹ ਖੱਟ ਕੇ ਤੁਰ ਜਾਂਦਾ, ਪੈਸਾ ਬਟੋਰ ਜਾਂਦਾ, ਜਿਵੇਂ ਅੱਜ ਤੱਕ ਬਟੋਰਿਆ ਲੋਕਾਂ ਨੇ। ਠੀਕ ਹੈ, ਪਰ ਮੇਰੀ ਤਾਂ ਬਿਰਤੀ ਉਸ ਪਰਮਾਤਮਾ ਨਾਲ ਜੁੜੀ ਹੋਈ ਹੈ, ਮੈਨੂੰ ਕਿਸੇ ਬੰਦੇ ਤੋਂ ਕੋਈ ਉਮੀਦ ਨਹੀਂ ਹੈ।
ਹੂੰ
ਠੀਕ ਹੈ, ਵੀ ਕੋਈ ਬੰਦਾ ਇਹ ਕਾਰਜ ਦੇ ਵਿੱਚ ਹਿੱਸਾ ਪਾ ਦੂਗਾ। ਜਿੰਨੇ ਜਥੇਦਾਰ ਨੇ ਸਭ ਚੁੱਪ ਨੇ, ਸ਼੍ਰੋਮਣੀ ਕਮੇਟੀ ਚੁੱਪ ਹੈ, ਸੰਪਰਦਾਵਾਂ ਦੇ ਮੁਖੀ ਚੁੱਪ ਨੇ, ਟਕਸਾਲਾਂ ਦੇ ਮੁਖੀ ਚੁੱਪ ਨੇ। ਕੀ ਕਰਾਉਣਾ ਯਾਰ ਫਿਰ ਆਪਾਂ, ਹੈ? ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਸ਼ਰੀਕ ਬਣ ਕੇ ਬਹਿ ਗਏ ਗੁਰੂ ਗ੍ਰੰਥ ਸਾਹਿਬ ਦੇ। ਕੀ ਕਰਾਂਗੇ ਇਹ ਜੇ ਬਾਬਿਆਂ ਦਾ, ਸੰਤਾਂ ਦਾ, ਮਹਾਂਪੁਰਸ਼ਾਂ ਦਾ, ਜਥੇਦਾਰਾਂ ਦਾ? ਹੈਂ, ਮਰੇ ਤੋਂ ਬਾਅਦ ਸਾਰੇ ਆਉਣਗੇ ਦੇ ਤੇ ਰਾਜਨੀਤੀ ਕਰਨ।
ਹੂੰ
ਇਹ ਬਖਸ਼ ਗੁਰੂ ਸਾਹਿਬ ਇਹਨਾਂ ਨੂੰ ਬਖਸ਼ਣਗੇ ਨਹੀਂ, ਇਹਨਾਂ ਨੂੰ ਲੇਖੇ ਜੋਖੇ ਦੇਣੇ ਪੈਣਾ। ਮੈਂ ਤਾਂ ਯਾਰ ਇਹ ਇੱਕੇ ਗੱਲ ਮੈਨੂੰ ਬਹੁਤ ਬਈ ਖੁਸ਼ੀ ਹੈ ਜਗਮੀਤ ਬਾਈ, ਮੈਨੂੰ ਛੇਤੀ ਗੁਰੂ ਸਾਹਿਬ ਆਪਦੇ ਲੈ ਜਾਣ। ਮੈਨੂੰ ਇਹ ਤਾਂ ਨਹੀਂ ਮੈਨੂੰ ਕੋਈ 84 ਲੱਖ ਜੂਨ ਦੇ ਵਿੱਚ ਧੱਕਾ ਦੇਣਗੇ, ਮੈਂ ਜਾਊਂਗਾ ਤਾਂ ਯਾਰ ਗੁਰੂ ਦੀ ਗੋਦ ਦੇ ਵਿੱਚ।
ਹੂੰ
ਮੈਨੂੰ ਇਹ ਤਾਂ ਖੁਸ਼ੀ ਹੈ ਨਾ, ਬਸ ਹੋਰ ਆਪਾਂ ਲੈਣਾ ਕੀ ਹੈ।
ਹੌਸਲਾ ਰੱਖੋ, ਕੋਈ ਗੱਲ ਨਹੀਂ, ਪੰਥ ਬਹੁਤ ਨਿਆਰਾ ਹੈ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇ, ਭਾਵੁਕ ਨਹੀਂ ਹੋਣਾਗਾ। ਖਾਲਸਾ ਪੰਥ ਕਦੇ ਭਾਵੁਕ ਨਹੀਂ ਹੁੰਦਾ। ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਜਦੋਂ ਆਪਾਂ ਗੁਰੂ ਪਾਤਸ਼ਾਹ ਦੇ ਪੁੱਤਰਾਂ ਨੂੰ ਯਾਦ ਕਰੀਏ ਤੇ ਫਿਰ ਚੜ੍ਹਦੀ ਕਲਾ 'ਚ ਰਹਿਣਾ ਸਿੱਖਣਾ ਪੈਣਾ ਸਾਨੂੰ।
ਦੇਖੋ ਬਾਈ ਜੀ, ਇਹ ਮੇਰੇ ਗੁਰੂ ਦੇ ਪਿਆਰ ਦੇ ਹੰਝੂ ਨੇ। ਜਦੋਂ ਮੈਂ ਮੇਰੇ ਮਾਲਕ ਨੂੰ ਯਾਦ ਕਰਦਾ ਨਾ, ਉਦੋਂ ਮੈਥੋਂ ਆਪਣਾ ਆਪ ਸਾਹਮਣੇ ਨਹੀਂ ਆਉਂਦਾ ਹੈਗਾ।
ਹੂੰ ਹੂੰ ਭਾਵੁਕ ਨਹੀਂ ਹੋਣਾ।
ਤਾਂ ਮੈਂ ਤਾਂ ਚੜ੍ਹਦੀ ਕਲਾ ਦੇ ਵਿੱਚ ਆ, ਮੈਂ ਕਿਹੜਾ ਕਿਸੇ ਅੱਗੇ ਹੱਥ ਜੋੜ ਰਿਹਾ ਮੇਰੀ ਜਾਨ ਬਚਾ ਲਓ ਯਾਰ। ਮੈਂ ਤਾਂ ਮੈਨੂੰ ਪਰਵਾਹ ਹੀ ਨਹੀਂ ਹੈ ਕੋਈ ਜਾਨ ਜੂਨ ਦੀ, ਮੈਨੂੰ ਕੀ ਪਰਵਾਹ ਹੈ। ਮੈਂ ਤਾਂ ਮੌਤ ਨੂੰ ਕਬੂਲ ਕਰਕੇ ਬੈਠਿਆ, ਛੇਤੀ ਮੌਤ ਆਵੇ ਤੇ ਲੈ ਕੇ ਜਾਵੇ, ਬਸ ਕੰਮ ਨਿਬੇੜੇ ਪਰ। ਠੀਕ ਹੈ ਨਾ?
ਹੂੰ
ਮੈਂ ਤਾਂ ਕੋਈ ਉਹ ਬੰਦਾ ਹੁੰਦਾ ਵੀ ਜਿਹੜਾ ਢਹਿੰਦੀ ਕਲਾ ਵੱਲ ਜਾਵੇ ਵੀ ਆਏ ਮੈਂ ਤਾਂ ਮਰ ਗਿਆ ਜੀ ਮੈਨੂੰ ਬਚਾ ਲਓ। ਮੈਂ ਤਾਂ ਕਹਿ ਨਹੀਂ ਰਿਹਾ ਕਿਸੇ ਨੂੰ ਮੈਨੂੰ ਬਚਾਓ, ਮਰਨ ਦੋ ਮੈਨੂੰ। ਮਰਨ ਤੋਂ ਬਾਅਦ ਤਾਂ ਦੇਹ ਨੂੰ ਤਾਂ ਸਾਂਭ ਸਕਦੇ ਹੋ ਨਾ, ਦੇਹ ਨੂੰ ਸਾਂਭ ਲਿਓ। ਜੇ ਦੇਹ ਨੂੰ ਵੀ ਨਹੀਂ ਸਾਂਭ ਸਕਦੇ, ਚੱਕ ਕੇ ਅਗਲੇ ਸੁੱਟ ਦੇਣਗੇ ਨਾਲੇ ਨੂਲੇ 'ਚ ਕਿਸੇ, ਜਿਵੇਂ ਅੱਜ ਤੱਕ ਸਿੰਘ ਸੱਟੇ ਨੇ, ਕੋਈ ਚੱਕਰ ਨਹੀਂ।
ਹੂੰ
ਪਰ ਮੈਂ ਤਾਂ ਇੱਕੇ ਬੋਲ ਤੇ ਆ ਵੀ ਇਹ ਦੇਹ ਨਾਲ ਮੇਰਾ ਕੋਈ ਸੰਬੰਧ ਨਹੀਂ, ਮੈਂ ਆਪਦਾ ਜ਼ਮੀਰ ਨਹੀਂ ਮਾਰਨਾ ਚਾਹੁੰਦਾ। ਮੇਰਾ ਜ਼ਮੀਰ ਜਗਦਾ ਜਾਊਗਾ ਮੇਰੇ ਬਾਜਾਂ ਵਾਲੇ ਪਿਤਾ ਦੇ ਕੋਲ।
ਹੂੰ
ਉੱਥੇ ਮੈਂ ਜਾ ਕੇ ਉਸ ਬਾਜਾਂ ਵਾਲੇ ਪਿਤਾ ਨੂੰ ਕਹਿਣ ਜੋਗਾ ਤਾਂ ਹੋ ਜਾਊਗਾ ਨਾ ਵੀ ਸੱਚੇ ਪਾਤਸ਼ਾਹ ਜੀ, ਮੈਂ ਜ਼ੋਰ ਲਾਇਆ ਪਰ ਨਮਰਦ ਬਣੇ ਪਏ ਆ ਸਾਰੇ, ਸਿੱਖ ਨਹੀਂ ਹੈਗੇ ਪਿਤਾ ਜੀ। ਬਸ ਇਹਨਾਂ ਤੋਂ ਨਜ਼ਰ ਹਟਾਓ ਆਪਣੀ, ਇਹਨਾਂ ਨੂੰ ਬੇਦਖਲ ਕਰੋ ਆਪਣੇ ਘਰ ਦੇ ਵਿੱਚੋਂ।
ਪ੍ਰਸ਼ਾਸਨ ਕੀ ਕਹਿੰਦਾ ਕਿ ਥੱਲੇ ਆਓ ਫਿਰ ਇਲਾਜ ਹੋਵੇਗਾ?
ਹਾਂ ਭਰਾ, ਉਹ ਤਾਂ ਉਹਨਾਂ ਨੇ ਤਾਂ ਯਾਰ ਆਪਦੀ ਜਦੋਂ ਹੁਣ ਥੱਲੇ ਹੈ ਹੀ ਨਹੀਂ ਕੋਈ, ਸੰਗਤ ਕਿੰਨੀ ਹੈ, 5-10 ਸਿੰਘ ਬੈਠੇ ਨੇ ਥੱਲੇ, ਕੀ ਉਹਨਾਂ ਨੂੰ ਪਤਾ ਵੀ ਕੀ ਕਰ ਲੈਣਗੇ।
ਜ਼ਬਰਦਸਤੀ ਉਤਾਰਨ ਦੀ ਗੱਲ ਵੀ ਹੋਈ ਕਿ ਨਹੀਂ? ਜਾਂ
ਮੈਂ ਸਿੱਧੀ ਗੋਲੀ ਮਾਰੂੰਗਾ ਜਿਹੜਾ ਵੀ ਆਊਗਾ, ਆਹ ਕਾਹਦੇ ਵਾਸਤੇ ਰੱਖਿਆ?
ਪਿਆਰ ਦੇ ਨਾਲ, ਪਿਆਰ ਦੇ ਨਾਲ।
ਮੈਂ ਮੰਨਣੀ ਨਹੀਂ ਵੀਰੇ, ਮੈਂ ਜੇ ਗੁਰੂ ਨੂੰ ਪਿੱਠ ਦਿਖਾ ਗਿਆ ਤਾਂ ਮੈਂ ਤਾਂ ਮੱਸੇ ਰੰਗੜ ਤੋਂ ਵੀ ਮਾੜਾ ਫਿਰ।
ਕੀ ਪੰਥ ਕੋਲੇ ਕੋਈ ਡਾਕਟਰ ਨਹੀਂ ਕਿ ਤੁਹਾਡਾ ਜਾ ਕੇ ਉੱਪਰ ਇਲਾਜ ਕਰ ਸਕੇ?
ਮੈਂ ਸਿੱਖ ਕੌਮ ਦੇ ਵਿੱਚ ਜਨਮ ਲੈ ਕੇ ਮੇਰੇ ਗੁਰੂ ਦੀ ਬੇਅਦਬੀ ਹੋ ਰਹੀ ਹੋਵੇ, ਮੇਰੇ ਗੁਰੂ ਦਾ ਕਤਲ ਹੋ ਰਿਹਾ ਹੋਵੇ ਤੇ ਮੈਂ ਜਾਨ ਲੁਕੋ ਲੁਕੋ ਕੇ ਲੁਕਦਾ ਫਿਰਾਂ, ਫਿੱਟੇ ਮੂੰਹ ਹੈ ਫਿਰ ਮੇਰੇ ਸਿੱਖ ਕਹਾਉਣ ਦੇ। ਜੇ ਮੈਂ ਅੱਜ ਇੱਥੋਂ ਕਹਾਂ ਵੀ ਹਾਏ ਮੈਂ ਤਾਂ ਮਰ ਗਿਆ ਜੀ, ਮੈਨੂੰ ਲਾ ਲਓ ਛੇਤੀ, ਮੈਨੂੰ ਤਾਂ ਬੁਖਾਰ ਹੋ ਗਿਆ, ਮੈਨੂੰ ਆਹ ਹੋ ਗਿਆ, ਮੈਨੂੰ ਬਾਹ ਹੋ ਗਿਆ, ਫੇਰ ਮੈਂ ਕਾਹਦਾ ਸਿੱਖ ਆਂ? ਨਹੀਂ ਆਉਣ ਦਿੰਦੇ ਦਵਾਈ, ਨਾ ਆਉਣ ਦੇਣ, ਲਾ ਲੈਣਾ ਆਪਦਾ ਜ਼ੋਰ। ਮੈਂ ਜਿੰਨਾ ਚਿਰ ਹੈਗਾ ਜਗਦੀ ਜ਼ਮੀਰ ਨਾਲ ਜਾਊਂਗਾ ਇਸ ਸੰਸਾਰ ਤੋਂ, ਮੈਂ ਨਹੀਂ ਕਿਸੇ ਨੂੰ ਕਹਿੰਦਾ ਹੈਗਾ ਮੈਨੂੰ ਬਚਾਓ, ਗੋਲੀ ਮਾਰਦਾ ਨਹੀਂ। ਇਹ ਵਾਅਦਾ ਕਰਿਆ ਸੀ ਪੰਜ ਸਿੰਘਾਂ ਨਾਲ, ਕੌਮ ਨਾਲ, ਨਾਮੋਸ਼ੀ ਵੱਲ ਕੌਮ ਨੂੰ ਜਾਣ ਨਹੀਂ ਮੈਂ ਦਿੰਦਾ। ਕੋਈ ਇਹ ਨਹੀਂ ਕਹੂਗਾ ਵੀ ਹਾਂ ਮੈਂ ਆਤਮ ਹੱਤਿਆ ਕਰਕੇ ਮਰ ਗਿਆ, ਨਹੀਂ, ਮੇਰੇ ਕੋਲ ਬਹੁਤ ਸੌਖਾ ਜਿਹਾ ਤਰੀਕਾ ਹੈ, ਪਰ ਮੈਂ ਨਹੀਂ ਆਪਦੀ ਜ਼ਬਾਨ ਤੋਂ ਹੁਣ ਭੱਜਣਾ ਚਾਹੁੰਦਾ। ਜਦੋਂ ਗੁਰੂ ਸਾਹਿਬ ਲੈ ਜਾਣਗੇ ਉਹ ਤਿਲ ਤਿਲ ਕਰਕੇ ਮਾਰਨ, ਜਿਵੇਂ ਮਰਜ਼ੀ ਮਾਰਨ, ਬਸ ਜਾਣਾ ਉਸ ਬਾਜਾਂ ਵਾਲੇ ਦੇ ਪਿਤਾ ਦੇ ਵਿੱਚ ਚਰਨਾਂ ਦੇ ਵਿੱਚ, ਮੈਨੂੰ ਕੋਈ ਪਰਵਾਹ ਨਹੀਂ ਹੈ ਯਾਰ, ਮੈਨੂੰ ਤਾਂ ਖੁਸ਼ੀ ਹੈ ਬਸ ਵੀ ਦਾਤਾ ਜੀ ਨੇ ਸਿੱਧਾ ਭਵ ਸਾਗਰ ਦੇ ਵਿੱਚ ਨਾ ਗਿਰਨ ਦੇਣਾ, ਨਾ 84 ਲੱਖ ਜੂਨ ਦੇ ਵਿੱਚ ਖੜਨ ਦੇਣਾ। ਸਿੱਧਾ ਨੀਲੇ ਘੋੜੇ ਤੇ ਜਾਵਾਂਗੇ ਬਾਜਾਂ ਵਾਲੇ ਪਿਤਾ ਦੇ ਨਾਲ ਤੇ ਸਿੱਧਾ ਬਾਜਾਂ ਵਾਲੇ ਦੇ ਚਰਨਾਂ ਦੇ ਵਿੱਚ ਆਪਦੀ ਭਾਈ ਹਾਜ਼ਰੀ ਲਵਾਵਾਂਗੇ। ਆਪਾਂ ਨੂੰ ਨਹੀਂ ਇਹ ਦੁਨੀਆ ਚੰਗੀ ਲੱਗਦੀ ਭਰਾਵਾ, ਜਿੱਥੇ ਗੁਰੂ ਦਾ ਸਤਿਕਾਰ ਨਹੀਂ ਤੇ ਗੁਰੂ ਦੀ ਬੇਅਦਬੀ ਰੋਕਣ ਵਾਸਤੇ ਕੋਈ ਅੱਗੇ ਨਹੀਂ ਆ ਰਿਹਾ ਯਾਰ। ਬੇੜਾ ਗਰਕ ਹੋ ਗਿਆ ਸਾਰੀ ਕੌਮ ਦਾ, ਬਾਬਿਆਂ ਦਾ, ਸੰਤਾਂ ਦਾ, ਜਥੇਦਾਰਾਂ ਦਾ, ਸਾਰੇ ਹੀ ਪਾਣੀ 'ਚ ਬਹਿ ਗਏ ਯਾਰ, ਸਰਕਾਰੀ ਬਣ ਗਏ ਸਾਰੇ, ਟਕੇ ਟਕੇ ਤੇ ਵਿਕੇ ਪਏ ਐ।
ਕੋਈ ਨਹੀਂ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਭਰਾ, ਅੱਜ ਤੱਕ ਫੋਨ ਨਹੀਂ ਕਿਸੇ ਦਾ ਆਇਆ, ਕੀ ਕਰਾਂਗੇ?
ਆਮ ਸੰਗਤ ਤੋਂ ਬਿਨਾਂ ਕੋਈ ਆਗੂ ਅਗਵਾਈ ਕਰਨ ਵਾਲਾ ਪੰਥ ਦਾ ਕੋਈ ਨਹੀਂ ਪਹੁੰਚਿਆ, ਨਾ ਫੋਨ ਆਇਆ?
ਨਾ ਜੀ ਨਾ, ਬਿਲਕੁਲ ਨਹੀਂ, ਬਿਲਕੁਲ।
ਕੀ ਕਹੋਗੇ ਫਿਰ ਇਸ ਚੀਜ਼ ਨੂੰ?
ਕੋਈ ਨਹੀਂ, ਲੈਣ ਦੋ ਨਜ਼ਾਰੇ, ਕੀੜੇ ਪੈ ਕੇ ਮਰਨਗੇ ਸਾਰੇ ਦੇ ਸਾਰੇ। ਅੱਜ ਤਾਂ ਬੁੱਲੇ ਯਾਦ ਰੱਖ ਲਿਓ, ਮੈਂ ਕਹਿਣਾ ਤੁਹਾਨੂੰ, ਉਹ ਦੁਸ਼ਟੋ ਜਿਹੜੇ ਬੈਠੇ ਨੇ ਅੱਜ ਵੀ, ਜਿਹੜੇ ਆਪਦੇ ਆਪ ਨੂੰ ਸੰਤ ਜਰਨੈਲ ਕਹਾਉਂਦੇ ਨੇ, ਜਿਹੜੇ ਆਪਦੇ ਆਪ ਨੂੰ ਕਹਾਉਂਦੇ ਨੇ ਵੀ ਅਸੀਂ ਟਕਸਾਲਾਂ ਦੇ ਮੁਖੀ ਆਂ, ਉਹ ਦੁਸ਼ਟੋ ਤੁਹਾਡੇ ਕੀੜੇ ਚੱਲਣਗੇ ਜੇ ਨਾ ਚੱਲੇ ਤਾਂ ਕਿਉਂ? ਇਹ ਨਹੀਂ ਕਿਹਾ ਸੀ ਗੁਰੂ ਨੇ ਵੀ ਤੁਸੀਂ ਗੁਰੂ ਘਰਾਂ ਦੇ ਵਿੱਚ ਸੱਪ ਬਣ ਕੇ ਬਹਿ ਜਾਓ ਕੁੰਡਲ ਮਾਰ ਕੇ। ਇਹ ਕਿਹਾ ਸੀ ਵੀ ਇਹ ਗੁਰੂ ਦੀ ਬੇਅਦਬੀ ਹੁੰਦੀ ਹੈ ਤਾਂ ਮੈਦਾਨ ਦੇ ਵਿੱਚ ਉਤਰੋ।
ਤੁਹਾਨੂੰ ਲੱਗਦਾ ਵੀ ਕੁੰਡਲ ਮਾਰ ਕੇ ਬੈਠੇ ਆ ਉਹ ਅੱਜ ਕੱਲ?
ਕੁੰਡਲ ਮਾਰ ਕੇ ਬੈਠੇ ਆ ਬਾਈ ਜੀ, ਪੈਸਾ ਪੈਸਾ ਕਰ ਰਹੇ ਨੇ ਉਹ ਦੁਸ਼ਟ। ਉਹਨਾਂ ਨੂੰ ਆਪਦੀ ਮੌਤ ਨਹੀਂ ਯਾਦ ਹੈਗੀ। ਮੌਤ ਸੱਚ ਹੈ, ਅਟਲ ਸੱਚ ਹੈ। ਰੱਬ ਨੂੰ ਕੀ ਮੂੰਹ ਦਿਖਾਉਣਗੇ ਜਾ ਕੇ, ਜਿਹਦਾ ਬਾਣਾ ਪਾੜ ਕੇ ਕੀ ਮੂੰਹ ਦਿਖਾਉਣਗੇ ਉਹਨੂੰ ਵੀ ਤੇਰੀ ਬਾਰ-ਬਾਰ ਬੇਅਦਬੀ ਹੋ ਰਹੀ ਹੋਵੇ ਤੇ ਅਸੀਂ ਪੈਸੇ ਕਮਾਉਂਦੇ ਫਿਰੀਏ। ਇਹ ਸਿੱਖ ਨੇ। ਕੀ ਕਹਿਣਗੇ ਗੁਰੂ ਨੂੰ ਵੀ ਅਸੀਂ ਟਕੇ ਟਕੇ ਦੇ ਵਿਕੇ ਆ ਉਦੋਂ, ਅਸੀਂ ਡਰ ਕੇ ਘਰਾਂ ਦੇ ਵਿੱਚ ਲੁਕੇ ਆ। ਗੱਲਾਂ ਮਾਰਨ ਨੂੰ ਵੱਡੀਆਂ ਵੱਡੀਆਂ ਮਾਰਦੇ ਨੇ, ਅਸਮਾਨੀ ਗੱਲਾਂ ਕਰਦੇ ਨੇ, ਕਰਨ ਕਰਾਉਣ ਨੂੰ ਇਹਨਾਂ ਦੇ ਪੱਲੇ ਕੱਖ ਨਹੀਂ। ਇਹ ਆਪਣੀ ਜਾਨ ਨੂੰ ਬਹੁਤ ਪ੍ਰੇਮ ਕਰਦੇ ਨੇ, ਜਿਹੜੀ ਜਾਨ ਦੀ ਇੱਕ ਸਕਿੰਟ ਦੀ ਵੀ ਗਰੰਟੀ ਨਹੀਂ ਹੈਗੀ ਇਹ ਦੇਹ ਦੀ।
ਚਲੋ ਮਾਲਕ ਮਿਹਰ ਕਰੇ, ਸਿਹਤ ਦਾ ਖਿਆਲ ਰੱਖੋ। ਮੈਂ ਤਾਂ ਕਹੂੰਗਾ ਕਿ ਪੰਥ ਦੇ ਵਿੱਚ ਕੋਈ ਡਾਕਟਰ ਹੈਗਾ, ਤੁਹਾਨੂੰ ਉੱਪਰ ਜਾ ਕੇ ਦਵਾਈ ਦੇ ਕੇ ਆਵੇ। ਜੇ ਤੁਸੀਂ ਨਹੀਂ ਉਤਰਨਾ, ਜੇ ਪੰਥ ਦਾ ਹੁਕਮ ਆ ਤਾਂ ਸਿੰਘ ਸਾਹਿਬਾਨ ਇਸ ਚੀਜ਼ ਤੇ ਨੋਟਿਸ ਲੈਣ ਕਿ ਸਿਹਤ ਵਿਗੜੀ ਹੋਈ ਹੈ, ਕਿ ਉੱਤੇ ਜਾ ਕੇ ਕੋਈ ਤਾਂ ਬੰਦਾ ਹੋਊਗਾ ਜਿਹੜਾ ਪੰਥ ਨੂੰ ਪਿਆਰ ਕਰਨ ਵਾਲਾ, ਉੱਪਰ ਜਾ ਕੇ ਦਵਾਈ ਤਾਂ ਦੇ ਹੀ ਸਕਦਾ ਤੁਹਾਨੂੰ। ਤੁਹਾਡੇ ਕੋਲ ਸਿੰਘ ਆ ਰਿਹਾ ਕੋਈ ਡੇਲੀ? ਉੱਪਰ ਕੋਈ ਆ ਰਿਹਾ ਮਿਲਣ?
ਭਰਾ ਜੀ, ਸ਼ਾਮ ਨੂੰ 5 ਵਜੇ ਦਾ ਟਾਈਮ ਉਹਦਾ ਪੱਕਾ ਰੱਖਿਆ। ਮੈਂ ਸਵੇਰ ਦਾ ਫੋਨ ਕਰ ਰਿਹਾ ਵੀ ਯਾਰ ਘੱਟ ਤੋਂ ਘੱਟ ਮੈਨੂੰ ਚਾਹ ਭੇਜ ਦਿਓ, ਪਾਣੀ ਪੀਣ ਨੂੰ ਜੀ ਨਹੀਂ ਕਰ ਰਿਹਾ ਮੇਰਾ। ਬੁਖਾਰ ਕਰਕੇ ਮੇਰਾ ਇਹ ਜੀ ਕਰਦਾ ਸੀ ਥੋੜੀ ਜਿਹੀ ਮੈਂ ਗਰਮ ਗਰਮ ਚਾਹ ਪੀਵਾਂ। ਠੰਡ ਨੇ ਬਹੁਤ ਬੁਰਾ ਹਾਲ ਕਰਕੇ, ਨਾ ਕੋਈ ਚਾਹ ਨਾ ਕੋਈ ਦਵਾਈ, ਸਾਰੇ ਯਾਰ ਮੈਂ ਕਹਿੰਦਾ ਕੋਈ ਚੱਕਰ ਨਹੀਂ। ਮੈਂ ਵੀ ਹੁਣ ਦ੍ਰਿੜਤਾ ਨਾਲ ਮੈਂ ਇੱਕ ਵਾਰੀ ਫੋਨ ਕਰਿਆ ਸੀ, ਮੈਂ ਮੁੜ ਕੇ ਫੋਨ ਨਹੀਂ ਕਰਿਆ। ਛੱਡੋ ਯਾਰ, ਨਹੀਂ ਭੇਜਣੀ ਨਾ ਭੇਜੋ ਚਾਹ, ਗੋਲੀ ਮਾਰ ਯਾਰ।
ਕੀ ਕਰਾਉਣਾ ਯਾਰ। ਬਸ ਹੁਣ ਤਾਂ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਵੀ ਸੱਚੇ ਪਾਤਸ਼ਾਹ ਜੀ ਛੇਤੀ ਤੋਂ ਛੇਤੀ ਇਹ ਸੰਸਾਰ ਤੋਂ ਅਲਵਿਦਾ ਕਹਾਓ ਤੇ ਬਸ ਲੈ ਜਾਓ ਇਹ ਸਵਾਸ ਇਸ ਸਰੀਰ ਦੇ ਵਿੱਚੋਂ ਕੱਢ ਲਓ। ਮੈਂ ਨਹੀਂ ਰਹਿਣਾ ਚਾਹੁੰਦਾ ਇਹ ਮਰੇ ਹੋਏ ਲੋਕਾਂ ਦੇ ਵਿੱਚ, ਮੈਂ ਨਹੀਂ ਰਹਿਣਾ ਚਾਹੁੰਦਾ। ਬਸ ਮੇਰੀ ਤਾਂ ਇਹੀ ਬੇਨਤੀ ਹੈ ਬਾਜਾਂ ਵਾਲੇ ਪਿਤਾ ਨੂੰ।
ਜਿਹੜੇ ਉੱਥੇ ਆਉਂਦੇ ਉਹਨਾਂ ਨੂੰ ਰੋਕਿਆ ਜਾਂਦਾ ਉੱਪਰ ਆਉਣ ਵਾਲੇ ਨੂੰ? ਤੁਹਾਨੂੰ ਜੇ ਕੋਈ ਮਿਲਣ ਆਉਂਦਾ ਉੱਪਰ ਆਉਣ ਤੋਂ ਰੋਕ?
ਹਾਂ ਭਰਾ, ਹੁਣ ਰੋਕੇ ਹੀ ਕਹਿੰਦਾ। ਹੁਣ ਇੱਕ ਟਾਈਮ 5 ਵਜੇ ਦਾ ਟਾਈਮ ਰੱਖਿਆ ਹੋਇਆ, ਉਹ ਸਵੇਰ ਦਾ ਵਿਚਾਰਾ ਫਿਰਦਾ ਧੱਕੇ ਖਾਂਦਾ। ਗੁਰਜੰਟ ਸਿੰਘ, ਉਹਨੂੰ ਕੋਈ ਆਉਣ ਨਹੀਂ ਦੇ ਰਿਹਾ, ਨਾ ਦਵਾਈ ਆਉਣ ਦੇ ਰਹੇ ਨੇ। ਦਵਾਈ ਦਾ ਪੱਕਾ ਇੱਕੇ ਬਹਾਨਾ ਰੱਖਿਆ, ਥੱਲੇ ਲਾਓ, ਟੈਸਟ ਕਰਾਓ ਜੀ, ਗਲਤ ਦਵਾਈ ਦੇਤੀ, ਆਹ ਹੋ ਜੂ, ਆਹ ਹੋ ਜੂ। ਉਹ ਯਾਰ ਬਹੁਤ ਗੰਦੀਆਂ ਨੀਤੀਆਂ। ਜਿਹੜੀ ਸਰਕਾਰ ਹੈ ਨਾ ਭਗਵੰਤ ਮਾਨ ਦੀ ਸਰਕਾਰ, ਇਹ ਬਹੁਤ ਬੁੱਚੜ ਸਰਕਾਰ ਹੈ ਬਾਈ। ਦੀਪ ਸਿੱਧੂ ਕਹਿੰਦਾ ਹੁੰਦਾ ਸੀ ਇਹ ਦੂਜਾ ਬੇਅੰਤਾ ਬੁੱਚੜ ਹੈ, ਇਹ ਬੇਅੰਤੇ ਬੁੱਚੜ ਤੋਂ ਵੀ ਮਾੜਾ ਹੈ। ਠੀਕ ਹੈ, ਅੱਜ ਤੱਕ ਕਿਸੇ ਇੱਕ ਮੰਤਰੀ ਨੇ ਨਾ ਐਮਐਲਏ ਨੇ ਕਿਸੇ ਨੇ ਬਿਆਨ ਵੀ ਨਹੀਂ ਜਾਰੀ ਕਰਿਆ ਵੀ ਅਸੀਂ ਭਾਈ ਨਾਲ ਆ, ਸਾਡੀ ਵੀ ਮੰਗ ਹੈ ਇਹ। ਇਹ ਨਾਲੇ ਵਾਅਦੇ ਕਰਕੇ ਆਏ ਸੀ ਬਾਈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ।
ਹੂੰ
ਠੀਕ ਹੈ, ਤੇ ਮੇਰੇ ਤੇ ਜਿਹੜੇ ਤਸ਼ੱਦਦ ਕਰ ਰਹੇ ਨੇ ਇਹ, ਮੈਂ ਇਹਨਾਂ ਦੀ ਕੈਦ ਦੇ ਵਿੱਚ ਆ ਬਾਈ, ਆ ਕੇ ਦੇਖੋ ਉਰੇ, ਫੇਰ ਪਤਾ ਲੱਗੇ ਤੁਹਾਨੂੰ। ਠੀਕ ਹੈ, ਇਹ ਟਾਵਰ ਕੈਦ ਦੇ ਵਿੱਚ ਹੈ, ਨਾ ਕਿ ਇਹ ਕੋਈ ਖੁੱਲਾ ਕਿਸੇ ਅਸਮ ਵੀ ਹਾਂ ਗਰਾਊਂਡ ਤੇ। ਇੱਥੇ ਮੋਰਚਾ ਲੱਗਿਆ ਇੱਕ ਜੇਲ੍ਹ ਦੇ ਵਿੱਚ। ਠੀਕ ਹੈ, ਇਹ ਜੇਲ੍ਹ ਰੂਪੀ ਟਾਵਰ ਹੈ। ਕਿਤੇ ਕਿਸੇ ਨੂੰ ਇਹ ਸ਼ੱਕ ਹੋਵੇ ਵੀ ਇਹ ਓਪਨਲੀ ਬੈਠੇ, 20 ਕਮਾਂਡੋ ਵਾਲੇ ਬਿਠਾ ਰੱਖੇ ਨੇ ਅਗਲੇ ਨੇ ਥੱਲੇ। ਠੀਕ ਹੈ, ਇਹ ਤਾਂ ਇਹਦੇ ਕਰਕੇ ਆ ਜਿਹੜਾ ਗੁਰੂ ਨੇ ਦਿੱਤਾ ਹੈ ਨਾ, ਇਹਦੇ ਕਰਕੇ ਬੈਠਿਆ ਮੈਂ। ਉਹਨੂੰ ਤਾਂ ਮੈਨੂੰ ਚੱਕ ਕੇ ਲੈ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਫੌਜੀ ਬੰਦਾ ਸਿੱਧਾ ਪੁੜਪੜੀਆਂ 'ਚ ਗੋਲੀਆਂ ਮਾਰੂਗਾ।
ਹੂੰ
ਸਾਰਾ ਉਹਨਾਂ ਨੇ ਪਤਾ ਕਰ ਰੱਖਿਆ ਮੇਰੇ ਬਾਰੇ। ਮੈਂ ਤਾਂ ਯਾਰ ਅੱਜ ਤੱਕ ਯਾਰ ਜਗਮੀਤ ਤੂੰ ਐ ਹਿਸਾਬ ਲਾ ਲੈ, ਲੋਕਾਂ ਦਾ ਇੰਨਾ ਭਲਾ ਕਰਿਆ ਯਾਰ ਮੈਂ। ਜੇ ਮੇਰੇ ਕੋਲ ਕੋਈ ਆ ਗਿਆ ਵੀ ਸਾਡੀ ਕੁੜੀ ਨੂੰ ਕੁੱਟਦੇ ਨੇ ਸਹੁਰਿਆਂ ਵਾਲੇ, ਉਹਨਾਂ ਦੇ ਸਹੁਰਿਆਂ ਨੂੰ ਕੁੱਟਿਆ ਜਾ ਕੇ ਥਾਣਿਆਂ ਦੇ ਵਿੱਚ ਲੋਕ ਕੁੱਟੇ ਨੇ ਮੈਂ।
ਹੂੰ
ਮੇਰੇ ਜੇ ਕਦੇ ਜਾ ਕੇ ਮੇਰਾ ਇਤਿਹਾਸ ਪਿਛਲਾ ਫਰੋਲੋ, ਤੁਹਾਨੂੰ ਪਤਾ ਲੱਗੇ ਬਾਈ ਮੈਂ ਕੀ ਆ। ਜਿਹੜੇ ਲੋਕ ਕਹਿੰਦੇ ਨਾ ਇਹ ਪੈਸਾ ਕਮਾਉਣ ਦਾ ਮਾਰਾ, ਮੈਂ ਤਾਂ ਪੈਸੇ ਨੂੰ ਅੱਗ ਲਾਦਾ ਕਰੋੜਾਂ ਰੁਪਏ ਨੂੰ।
ਹੂੰ
ਸਭ ਤੋਂ ਪਹਿਲਾਂ ਮੈਨੂੰ ਗੁਰੂ ਪਿਆਰਾ ਹੈ, ਮੈਨੂੰ ਕੁਛ ਨਹੀਂ ਪਿਆਰਾ। ਲੋਕਾਂ ਪਿੱਛੇ ਮੈਂ ਆਪਦੀ ਜਾਨ ਦੀ ਬਾਜੀ ਤੱਕ ਲਾਈ ਹੈ। ਫਿਰ ਗੁਰੂ ਨੇ ਥਾਪੜਾ ਦਿੱਤਾ ਵੀ ਜੇ ਤੂੰ ਲੋਕਾਂ ਪਿੱਛੇ ਮਰ ਸਕਦਾ ਤਾਂ ਗੁਰੂ ਪਿੱਛੇ ਨਹੀਂ ਮਰ ਸਕਦਾ, ਗੁਰੂ ਪਿੱਛੇ ਨਹੀਂ ਅੜ ਸਕਦਾ। ਆ ਬੈਠਿਆ ਭਰਾਵਾ ਗੁਰੂ ਦੇ ਥਾਪੜੇ ਨਾਲ, ਕੋਈ ਚੱਕਰ ਹੀ ਨਹੀਂ।
ਹੂੰ ਹੁਣ ਪੰਥ ਨੇ ਕੋਈ ਹੱਲ ਕੱਢ ਕੇ ਦਿੱਤਾ ਕੱਲ ਵਾਲੇ ਇਕੱਠ ਦੇ ਵਿੱਚੋਂ ਜਾਂ ਫਿਰ ਕੁਝ ਵੀ ਨਹੀਂ?
ਭਰਾ ਜੀ ਨਹੀਂ, ਐਨੇ ਕੁ ਇਕੱਠ ਨਾਲ ਕੀ ਬਣਨਾ ਭਰਾ, ਜਦੋਂ ਕੋਈ ਜਥੇਦਾਰ ਹੀ ਨਹੀਂ, ਕੋਈ ਮੋਢੀ ਨਹੀਂ, ਆਮ ਸੰਗਤ ਵਿਚਾਰੀ ਕੀ ਕਰ ਲੂਗੀ?
ਘਾਟ ਮਹਿਸੂਸ ਹੁੰਦੀ ਹੈ ਦੀਪ ਸਿੱਧੂ ਦੀ ਹੁਣ ਇੱਥੇ ਆ ਕੇ ਜਦੋਂ ਗੱਲਾਂ ਕਰਦਾ ਹੁੰਦਾ ਸੀ?
ਘਾਟ ਉਹ ਤਾਂ ਸਾਡੀ ਜਿੰਦ ਜਾਨ ਸੀ ਭਰਾਵਾ, ਅਸੀਂ ਉਹਦੇ ਨਾਲ ਰਹੇ ਹਾਂ, ਠੀਕ ਹੈ। ਉਹ ਜਿਉਂਦਾ ਪਿੱਟਦਾ ਮਰ ਗਿਆ, ਪਰ ਕਿਸੇ ਨੇ ਉਹਦਾ ਮੁੱਲ ਨਹੀਂ ਪਾਇਆ। ਅੱਜ ਉਹੀ ਸੇਮ ਸਥਿਤੀ ਮੇਰੀ ਹੈ, ਠੀਕ ਹੈ। ਤੇ ਜਿਉਂਦੇ ਦਾ ਮੁੱਲ ਨਹੀਂ ਪਾਇਆ, ਜਦੋਂ ਮਰ ਗਿਆ, ਮਾਰਤਾ ਦੁਸ਼ਮਣਾਂ ਨੇ ਕੂਟਨੀਤੀ ਦੇ ਨਾਲ, ਤਾਂ ਫਿਰ ਸਿਵਿਆਂ ਦੇ ਵਿੱਚ ਲਿਟਦੇ ਫਿਰਨ ਨੌਜਵਾਨ ਮੁੰਡੇ, ਉਹ ਰੱਬਾ ਸਾਡੇ ਗਾਤਰੇ ਪਵਾ ਦੇ, ਉਹ ਰੱਬਾ ਸਾਡੇ ਗਾਤਰੇ ਪਵਾ ਦੇ। ਐ ਨਹੀਂ ਪਵਾਉਣਾ ਗਾਤਰੇ ਬਾਜਾਂ ਵਾਲਾ ਪਿਤਾ, ਪਹਿਲਾਂ ਹਥੇਲੀ ਤੇ ਰੱਖਣੀ ਪੈਂਦੀ ਹੈ ਜਿੰਦ ਜਾਨ, ਐ ਨਹੀਂ ਗਾਤਰੇ ਪੈਂਦੇ ਹੈਗੇ, ਠੀਕ ਹੈ। ਫਿਰ 10-12 ਲੱਖ ਦਾ ਭੋਗ ਤੇ ਇਕੱਠ ਸੀ, ਕੀ ਫਾਇਦਾ ਉਹਦਾ ਇਕੱਠ ਕਰਿਆਂ ਦਾ ਜੇ ਮਰੇ ਤੋਂ ਬਾਅਦ ਹੀ ਇਕੱਠ ਕਰਨੇ ਆ? ਉਹ ਹੀਰੇ ਵਰਗਾ ਜਵਾਕ ਆਪਾਂ ਗਵਾ ਲਿਆ ਯਾਰ, ਐਡਾ ਪੜ੍ਹਿਆ ਲਿਖਿਆ ਇਨਸਾਨ, ਹਰ ਪਾਸੇ 100 ਦਾ 100 ਸੀ ਬੰਦਾ, ਇਮਾਨਦਾਰ ਇੰਨਾ ਸੀ ਰਹੇ ਰੱਬ ਦਾ ਨੂੰ, ਲੇਕਿਨ ਇਹ ਭੈੜੇ ਲੋਕਾਂ ਨੇ ਉਹਨੂੰ ਗੱਦਾਰ ਦਾ ਖਿਤਾਬ ਦਿੱਤਾ, ਇਹ ਕੁੱਤੇ ਕਾਮਰੇਟਾਂ ਨੇ, ਠੀਕ ਹੈ ਨਾ, ਇਹ ਗੰਦ ਦੇ ਕੀੜਿਆਂ ਨੇ ਆਪਦੇ ਵਰਗਾ ਉਹਨੂੰ ਸਮਝ ਲਿਆ, ਪਰ ਉਹ ਸੋਨੇ ਦਾ ਰੁਪਈਆ ਸੀ, ਉਹ ਸੱਚਾ ਮੁੱਚਾ ਇਨਸਾਨ ਸੀ, ਉਹ ਜਾਕ ਲਾ ਕੇ ਗਿਆ, ਆਪ ਮਰਿਆ, ਲੱਖਾਂ ਦੀਵੇ ਜਗਾ ਗਿਆ। ਜੇ ਬਾਈ ਜੀ ਹੁਣ ਮੇਰੀ ਵੀ ਇਹੀ ਸੋਚ ਹੈ ਵੀ ਜੇ ਮੇਰਾ ਖੂਨ ਡੁੱਲੂਗਾ ਤਾਂ ਮੈਂ ਵੀ ਕੌਮ ਨੂੰ ਜਗਾ ਕੇ ਜਾਊਂਗਾ। ਐਡੇ ਨਮਰਦ ਨਹੀਂ ਹੈਗੇ ਆਪਣੇ ਕੌਮ ਦੇ ਲੋਕ, ਉਹ ਜਾਗਣਗੇ, ਮਰੇ ਤੋਂ ਬਾਅਦ ਜਾਗਣਗੇ, ਮੈਨੂੰ ਪਤਾ ਹੈ। ਉਹ ਜਿਉਂਦੇ ਤੇ ਨਹੀਂ ਵਿਸ਼ਵਾਸ ਕਰਦੇ, ਕੋਈ ਨਾ ਮਰੇ ਤੋਂ ਕਰ ਲਿਓ ਯਾਰ, ਆਪਦੇ ਗੁਰੂ ਦਾ ਸਤਿਕਾਰ ਬਹਾਲ ਕਰਾ ਲਿਓ। ਮੈਂ ਤਾਂ ਤੁਹਾਡੇ ਅੱਗੇ ਆ ਦੇਖੋ ਹੱਥ ਜੋੜ ਕੇ ਇੱਕੇ ਬੇਨਤੀ ਕਰਦਾ, ਜੇ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਪਿਓ ਮੰਨਦੇ ਹੋ, ਜਦੋਂ ਵੀ ਮੇਰੀ ਮੌਤ ਹੁੰਦੀ ਹੈ ਓਨਾ ਚਿਰ ਨਾ ਆਇਓ ਜਿੰਨਾ ਚਿਰ ਮੈਂ ਜਿਉਂਦਾ। ਜਦੋਂ ਮੇਰੀ ਮੌਤ ਹੁੰਦੀ ਹੈ ਉਦੋਂ ਮੇਰੇ ਵੀਰ ਆ ਜਿਓ ਤੇ ਮੇਰੀ ਦੇਹ ਦਾ ਫਾਇਦਾ ਲੈ ਲਿਓ, ਓਨਾ ਚਿਰ ਮੈਨੂੰ ਫੂਕਿਓ ਨਾ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ। ਤੇ ਜਿਉਂਦੇ ਦੀ ਮੇਰੀ ਇੱਕ ਮੰਗ ਹੈ, ਮਰੇ ਦੀਆਂ ਮੇਰੀਆਂ ਤਿੰਨ ਮੰਗਾਂ ਨੇ। ਜਗਮੀਤ ਬਾਈ, ਇਹ ਧਿਆਨ ਦੇ ਵਿੱਚ ਵੀਰ ਬਣ ਕੇ ਰੱਖਿਓ।
ਹਾਂਜੀ, ਦੱਸੋ।
ਜੇ ਮੇਰੀ ਮੌਤ ਅੱਜ ਹੁੰਦੀ ਹੈ, ਕੱਲ ਨੂੰ ਹੁੰਦੀ ਹੈ, ਕਦੇ ਹੋ ਜੇ, ਤਾਂ ਸਭ ਤੋਂ ਪਹਿਲੀ ਮੰਗ ਹੈ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਕਰਾਉਣਾ, ਸਖਤ ਕਾਨੂੰਨ ਬਣਵਾਉਣਾ, ਠੀਕ ਹੈ ਜੀ। ਅਗਲੀ ਮੰਗ ਹੈ ਹਰਮੰਦਰ ਸਾਹਿਬ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣਾ। ਇਹ ਨਾ ਭੁੱਲ ਜਿਓ, ਗੰਦ ਪਿਆ ਪਿਆ ਗੁਰੂ ਦੀ ਨਗਰੀ ਦੇ ਵਿੱਚ ਕੋਨੇ-ਕੋਨੇ 'ਚ।
ਓਏ ਸਿੱਖੋ, ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗੇ ਤੁਸੀਂ। ਕੀ ਕੀ ਰੋਣੇ ਰੋਵਾਂ ਮੈਂ, ਕੀ ਕੀ ਰੋਣੇ ਰੋਵਾਂ। ਪਵਿੱਤਰ ਸ਼ਹਿਰ ਦਾ ਦਰਜਾ ਅੰਮ੍ਰਿਤਸਰ ਸ਼ਹਿਰ ਨੂੰ ਮਿਲਣਾ ਚਾਹੀਦਾ ਹੈ। ਓਨਾ ਚਿਰ ਨਾ ਮੇਰੀ ਦੇਹ ਨੂੰ ਅੱਗ ਲਾਇਓ, ਚਾਹੇ ਕੀੜੇ ਪੈ ਜਾਣ, ਪਰਵਾਹ ਨਾ ਮੰਨਿਓ। ਅਗਲਾ ਤੀਜਾ, ਜਿਹੜਾ ਵੀ ਬੇਅਦਬੀ ਕਰਨ ਵਾਲੇ ਨੂੰ ਮਾਰੂਗਾ, ਸੋਧਾ ਲਾਊਗਾ, ਉਹਦੇ ਪਰਿਵਾਰ ਨੂੰ ਅਕਾਲ ਤਖਤ ਸਾਹਿਬ ਵੱਲੋਂ 1 ਕਰੋੜ ਦਾ ਐਲਾਨ ਕਰਾ ਦਿਓ ਪੱਕਾ, ਕਿਉਂਕਿ ਉਹਦੇ ਪਰਿਵਾਰ ਪਿੱਛੋਂ ਭੁੱਖਾ ਮਰਦਾ ਹੈ। ਜਿੰਨਿਆਂ ਨੇ ਵੀ ਸੋਧਾ ਲਾਇਆ, ਉਹਦੇ ਪਰਿਵਾਰ ਦਾ ਬੁਰਾ ਹਾਲ ਰਿਹਾ ਪਿੱਛੇ। ਜਿੰਨੇ ਕੌਮ ਦੇ ਜਥੇਦਾਰ ਮੋਢੀ ਕਹਾਉਂਦੇ ਨੇ, ਕਿਸੇ 10 ਕਿਲੋ ਆਟਾ ਨਹੀਂ ਦੇ ਕੇ ਆਏ ਉਸ ਪਰਿਵਾਰ ਨੂੰ। ਦੇਖੋ ਇਤਿਹਾਸ ਫਰੋਲੋ ਭਾਈ ਜਗਮੀਤ, ਬਹੁਤ ਮਾੜੇ ਹਾਲਾਤ ਨੇ ਆਪਣੀ ਕੌਮ ਦੇ। ਜੇ ਸਰਕਾਰਾਂ ਨਹੀਂ ਕੁਛ ਕਰਦੀਆਂ, ਅਕਾਲ ਤਖਤ ਸਾਹਿਬ ਵੱਲੋਂ ਹੀ ਹੁਕਮ ਜਾਰੀ ਕਰਾ ਲਓ 1 ਕਰੋੜ ਦਾ। ਜਦੋਂ ਐਲਾਨ ਕਰਤਾ, ਮੂੰਹ ਨਹੀਂ ਕਰਨਾ ਫੇਰ ਵੀ ਕਿਸੇ ਨੇ। ਜਿੰਨਾ ਚਿਰ ਮੇਰੀਆਂ ਇਹ ਤਿੰਨ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਮੇਰੇ ਇਸ ਸਰੀਰ ਨੂੰ ਅੱਗ ਨਾ ਦਿਓ। ਦੇਖਿਓ ਕਿਤੇ ਇਹ ਸਰੀਰ ਤੋਂ ਵੀ ਤੁਸੀਂ ਫਾਇਦਾ ਨਾ ਲੈ ਸਕੋ। ਅੱਜ ਮੈਂ ਕੌਮ ਨਾ, ਮੇਰੇ ਪਰਿਵਾਰ ਦਾ ਨਹੀਂ ਮੈਂ ਹੈਗਾ। ਜੇ ਮੈਂ ਮਰਦਾ ਤਾਂ ਕੌਮ ਉਹਨੂੰ ਸਾਂਭੇ, ਉਸ ਸਰੀਰ ਦਾ ਫਾਇਦਾ ਲਵੇ, ਚੁਰਾਹੇ 'ਚ ਰੱਖ ਲੈ ਜਿੱਥੇ ਮਰਜੀ, ਕਿਉਂਕਿ ਅਸੀਂ ਇਹ ਸਰੀਰ ਨਾਲ ਸਾਡਾ ਕੋਈ ਸੰਬੰਧ ਨਹੀਂ। ਅਸੀਂ ਇਹਨੂੰ ਮਿੱਟੀ ਸਮਝਦੇ ਹਾਂ। ਜਿਹੜਾ ਗੁਰੂ ਦਾ ਸੱਚਾ ਸਿੱਖ ਹੈ, ਸੰਤ ਜਰਨੈਲ ਸਿੰਘ ਜੀ ਕਹਿੰਦੇ ਹੁੰਦੇ ਸੀ, ਜ਼ਮੀਰ ਦੇ ਮਰਨੇ ਨੂੰ ਮੌਤ ਗਿਣਦੇ ਹਾਂ ਅਸੀਂ, ਜ਼ਮੀਰ ਦੇ ਮਰਨੇ ਨੂੰ, ਸਰੀਰ ਦੇ ਮਰਨੇ ਨੂੰ ਮੌਤ ਨਹੀਂ ਗਿਣਦੇ। ਜੇ ਇਹ ਸਰੀਰ ਛੱਡ ਕੇ ਜਾਵਾਂਗੇ ਤਾਂ ਬਾਜਾਂ ਵਾਲੇ ਪਿਤਾ ਦੀ ਗੋਦ 'ਚ ਜਾਵਾਂਗੇ, ਜਿਹਨੂੰ ਦੁਨੀਆ ਤਰਸਦੀ ਹੈ। ਕੋਈ ਪਰਵਾਹ ਨਹੀਂ। ਤਾਂ ਇਹ ਤਿੰਨ ਮੰਗਾਂ ਮਨਾ ਲਿਓ ਵੀਰ ਬਣ ਕੇ। ਓਨਾ ਚਿਰ ਤੁਸੀਂ ਘਰਾਂ ਦੇ ਵਿੱਚ ਰਹੋ ਮੇਰੇ ਵੀਰ ਬਣ ਕੇ, ਹੱਥ ਜੋੜ ਕੇ ਬੇਨਤੀ ਹੈ। ਮੈਂ ਨਹੀਂ ਕਹਿੰਦਾ ਵੀ ਤੁਸੀਂ ਠੰਡ 'ਚ ਤੰਗ ਹੋ, ਤੁਹਾਡੇ ਬੱਚਿਆਂ ਨੂੰ ਸਾਂਭ ਕੇ ਰੱਖੋ, ਤੇਲ ਨਾ ਫੂਕੋ ਮੇਰੇ ਵੀਰ, ਪੈਸਾ ਸਾਂਭ ਕੇ ਰੱਖੋ, ਬਾਅਦ 'ਚ ਕੰਮ ਲਿਓ ਪੈਸੇ ਤੋਂ, ਠੀਕ ਹੈ? ਜਦੋਂ ਮੈਂ ਇਸ ਸੰਸਾਰ ਤੋਂ ਚਲਿਆ ਗਿਆ, ਬਾਅਦ 'ਚ ਆਇਓ ਮੇਰੇ ਵੀਰ ਬਣ ਕੇ, 50-50 ਟਰੈਕਟਰ, 50-50 ਗੱਡੀਆਂ, ਰੋਇਓ ਨਾ। ਜੇ ਮੈਂ ਅੱਜ ਮਰਦਾ, ਕੱਲ੍ਹ ਨੂੰ ਮਰਦਾ, ਰੋਇਓ ਨਾ, ਜੈਕਾਰੇ ਛੱਡਿਓ। ਮੈਂ ਚੜ੍ਹਦੀ ਕਲਾ ਵਾਲਾ ਸਿੰਘ ਹਾਂ। ਇਹ ਮੇਰੇ ਹੰਝੂ ਨਿਕਲਦੇ ਨੇ ਜਿਹੜੇ ਗੁਰੂ ਦੇ ਪਿਆਰ 'ਚ ਨਿਕਲਦੇ ਨੇ, ਪਰ ਮੈਂ ਮੌਤ ਤੋਂ ਡਰਨ ਵਾਲਾ ਨਹੀਂ ਹੈਗਾ। ਐਸੀ ਤੈਸੀ ਮੌਤ ਦੀ ਮੈਨੂੰ ਡਰਾ ਦੇ, ਕਿਸੇ ਦੀ ਔਕਾਤ ਨਹੀਂ ਹੈ ਮੈਨੂੰ ਡਰਾਉਣ ਦੀ। ਜਾਊਂਗਾ ਇਹ ਸੰਸਾਰ ਚੜ੍ਹਦੀ ਕਲਾ ਨਾਲ, ਇਹ ਸੰਸਾਰ ਨੂੰ ਛੱਡ ਕੇ ਚੜ੍ਹਦੀ ਕਲਾ ਨਾਲ ਜਾਊਂਗਾ।
ਪਰਿਵਾਰ ਨਾਲ ਗੱਲ ਹੁੰਦੀ ਹੈ?
ਕੋਈ ਪਰਵਾਹ ਨਹੀਂ।
ਪਰਿਵਾਰ ਨਾਲ ਗੱਲ ਹੁੰਦੀ ਹੈ ਤੁਹਾਡੀ?
ਪਰਿਵਾਰ ਨੂੰ ਤਾਂ ਯਾਰ ਮੈਂ ਸਿੱਧਾ ਕਹਿਤਾ ਵੀ ਦੇਖੋ ਮੈਂ ਲਾਸ਼ ਹਾਂ, ਜੇ ਥੱਲੇ ਲਾ ਲਓ, ਗੁਰੂ ਬਿਨਾਂ ਮੇਰਾ ਕੁਛ ਨਹੀਂ।
ਜੇ ਮੇਰਾ ਗੁਰੂ ਦਾ ਸਤਿਕਾਰ ਹੈ ਤਾਂ ਮੈਂ ਜਿਉਂਦਾ, ਜੇ ਮੇਰੇ ਗੁਰੂ ਦਾ ਸਤਿਕਾਰ ਨਹੀਂ, ਮੈਂ ਥੱਲੇ ਆ ਕੇ ਕੀ ਕਰੂੰਗਾ? ਮੈਂ ਤਾਂ ਲਾਸ਼ ਤੋਂ ਵੀ ਭੈੜਾ, ਮੈਂ ਤਾਂ ਫਿਰ ਮੱਸੇ ਰੰਗੜ ਤੋਂ ਵੀ ਭੈੜਾ। ਮੈਂ ਸਿੱਖ ਧਰਮ ਦੇ ਵਿੱਚ ਜਨਮ ਲੈ ਕੇ ਆਪਦੇ ਗੁਰੂ ਦਾ ਮੈਂ ਕੁਛ ਕਰਾ ਨਾ ਸਕਿਆ, ਫਿਰ ਤਾਂ ਮੈਂ ਬਹੁਤ ਵੱਡਾ ਗੱਦਾਰ ਆ। ਕੁੱਤਾ ਵੀ ਚੱਕਿਆ, ਨਿਕਲਿਆ ਵੀ ਕੁਛ ਨਹੀਂ, ਉਹਦਾ ਫਾਇਦਾ ਕੀ ਹੈ ਫਿਰ?
ਠੀਕ ਹੈ ਜੀ, ਬਹੁਤ ਬਹੁਤ
ਮੈਂ ਤਾਂ ਹਜ਼ਾਰ ਵਾਰੀ ਜਨਮ ਲਵਾਂ, ਹਜ਼ਾਰ ਵਾਰੀ ਗੁਰੂ ਦੇ ਲੇਖੇ ਲੱਗ ਜਾ ਯਾਰ, ਮੈਨੂੰ ਹੋਰ ਕੀ ਚਾਹੀਦਾ? ਉਹ ਸ਼ਹੀਦਾਂ ਕਨੀ ਦੇਖੋ, ਜਦੋਂ ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਇੱਕ ਹਿੰਦੂ ਪਰਿਵਾਰ ਨੇ ਸਿੱਖ ਧਰਮ ਅਪਣਾਇਆ ਸੀ ਬਾਈ, ਤੁਹਾਨੂੰ ਪਤਾ ਹੀ ਹੈ ਜਗਮੀਤ, ਜਿਹਨੇ ਆਪਣੀਆਂ ਬੱਚੀਆਂ ਨੂੰ ਬੰਬ ਬੰਨ ਬੰਨ ਕੇ ਟੈਂਕਾਂ ਤੇ ਸਿੱਟਿਆ ਸੀ ਯਾਰ। ਕਾਹਤੋਂ ਸਿੱਟਿਆ ਸੀ? ਉਹ ਆਪਦੇ ਗੁਰੂ ਨੂੰ ਸੱਚਾ ਪਿਆਰ ਕਰਦੇ ਸੀ। ਤਾਂ ਮੈਂ ਵੀ ਭਰਾਵਾ ਆਪਦੇ ਗੁਰੂ ਨੂੰ ਸੱਚਾ ਪਿਆਰ ਕਰਦਾ, ਜਾਂ ਮੇਰੇ ਗੁਰੂ ਦਾ ਸਤਿਕਾਰ ਹੈ ਜਾਂ ਫਿਰ ਇਹ ਸਰੀਰ ਦਾ ਨਾਸ਼ ਹੋਵੇ, ਮੈਨੂੰ ਨਹੀਂ ਚਾਹੀਦਾ ਇਹ ਸਰੀਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਗੁਰਜੀਤ ਸਿੰਘ ਜੀ। ਤੁਹਾਡੀ ਸਿਹਤ ਦਾ ਤੁਸੀਂ ਖਿਆਲ ਰੱਖੋ, ਤੁਹਾਡੀ ਦਵਾਈ ਦਾ ਪਹਿਲਾਂ ਹੱਲ ਹੋਵੇ।
ਬਸ ਗੁਰੂ ਸਾਹਿਬ ਅੰਗ ਸੰਗ ਨੇ ਭਰਾਵਾ, ਜਿੰਨੇ ਸਵਾਸ ਨੇ ਚੜ੍ਹਦੀ ਕਲਾ ਨਾਲ ਆ, ਜਿਹੜੇ ਹੰਝੂ ਨਿਕਲੇ ਨੇ ਉਹ ਮੇਰੇ ਗੁਰੂ ਦੇ ਪਿਆਰ 'ਚ ਨਿਕਲੇ ਨੇ। ਕੋਈ ਇਹ ਨਾ ਕਹਿ ਦੇ ਵੀ ਹਾਂ ਇਹ ਡਰਾਮੇ ਕਰਦਾ ਜੀ, ਤੁਸੀਂ ਜੋ ਸੋਚਣਾ ਸੋਚੀ ਜਾਓ। ਅਸੀਂ ਗੁਰੂ ਦੇ ਪਿਆਰ ਦੇ ਵਿੱਚ ਭਿੱਜੇ ਪਏ ਹਾਂ। ਸਾਡੀ ਜਿਹੜੀ ਉਹ ਅੰਦਰਲੀ ਆਤਮਾ ਹੈ, ਉਹ ਭਿੱਜੀ ਪਈ ਹੈ ਗੁਰੂ ਦੇ ਪਿਆਰ ਦੇ ਵਿੱਚ। ਸਾਨੂੰ ਇਹ ਦੁਨੀਆ ਦਾ ਹੁਣ ਕੁਝ ਵੀ ਚੰਗਾ ਨਹੀਂ ਲੱਗਦਾ, ਠੀਕ ਹੈ ਨਾ? ਇੱਥੇ ਲੋਕ ਬੜੀਆਂ ਭੈੜੀਆਂ ਬਿਰਤੀਆਂ ਵਾਲੇ ਨੇ। ਤਾਂ ਮੇਰੇ ਵੀਰ, ਕੋਈ ਵਾਧਾ ਘਾਟਾ ਹੋ ਗਿਆ ਹੋਵੇ, ਮਾਫ ਕਰਿਓ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗੁਰਜੀਤ ਸਿੰਘ ਜੀ, ਜਿਹੜੇ ਟਾਵਰ ਤੇ ਬੈਠੇ ਹੋਏ ਨੇ, ਸਿਹਤ ਤੇ ਵਿਗਾੜ ਆਇਆ, ਅੱਖਾਂ 'ਚ ਹੰਝੂ ਵੀ ਸਨ, ਗੱਲਬਾਤ ਕੀਤੀ ਮਨ ਭਾਵੁਕ ਵੀ ਹੋਇਆ, ਜੋਸ਼ ਫਿਰ ਵੀ ਉਸੇ ਤਰ੍ਹਾਂ ਗੜਕਿਆ ਗੱਲਾਂ ਦੇ ਵਿੱਚ। ਪਰ ਜਿੱਥੇ ਸਿਹਤ ਜਦੋਂ ਢਿੱਲੀ ਹੋਵੇ, ਕੋਈ ਪਹੁੰਚੇ ਨਾ, ਉਦੋਂ ਕਿਤੇ ਨਾ ਕਿਤੇ ਕਹਿ ਲਓ ਕਿਸੇ ਨਾ ਤਰੀਕੇ ਅੱਖਾਂ ਦੇ ਵਿੱਚੋਂ ਜਿਹੜਾ ਪਾਣੀ ਵਹਿ ਜਾਣਾ ਇੱਕ ਬਹੁਤ ਹੀ ਵੱਡੀ ਗੱਲ ਨਹੀਂ ਗੀ, ਕਿਉਂਕਿ ਕਈ ਵਾਰ ਬਹੁਤ ਵੱਡੀਆਂ ਉਮੀਦਾਂ ਲਾਈਆਂ ਹੁੰਦੀਆਂ ਨੇ ਤੇ ਉਸ ਚੀਜ਼ ਦਾ ਪੂਰਾ ਮਸਲਾ ਹੱਲ ਨਹੀਂ ਨਿਕਲਦਾ ਗਾ। ਤੇ ਸਾਡੇ ਨਾਲ ਗੁਰਜੀਤ ਸਿੰਘ ਜੁੜੇ ਸੀ। ਉਮੀਦ ਕਰਦੇ ਹਾਂ ਕਿ ਉੱਥੇ ਸੰਗਤ ਪਹੁੰਚ ਕੇ ਜਾਂ ਕੋਈ ਲੀਡਰ ਅਗਵਾਈ ਕਰਕੇ ਕਿਸੇ ਤਰ੍ਹਾਂ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਹੱਲ ਜਿਹੜਾ ਉਹ ਕੱਢ ਕੇ ਕਾਨੂੰਨ ਦੇ ਵਿੱਚ ਜਿਹੜੀ ਆ ਉਹ ਬਣਾਇਆ ਜਾਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।